ਸ਼ਰਵ ਹੈ ਗੁਰੂ ਸਾਹਿਬ ਜੀ ਸੋ ਰਠ ਮਹੱਲਾ ਪੰਜਵਾ ਅਬਨਾਸ਼ੀ ਜੀ ਅਨਕੋ ਦਾਤਾ ਸਿਮਰਤ ਸਭ ਮਲ ਖੋਈ ਗਣ ਨਿਦਾਨ ਪਗ ਤਨ ਕੋ ਬਰਤਨ ਬੇਰ ਲਾ ਪਾਵੇ ਕੋਈ ਅਬਨਾਸੀ ਜੀ ਅਨਕੋ ਦਾਤਾ ਸਿਮਰਤ ਸਭ ਮਲ ਖੋਈ ਗੁਣ ਨਿਦਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ ਮੇਰੇ ਮਨ ਜਪ ਗੁਰ ਗਪਾਲ ਪ੍ਰਭ ਸੋਈ ਜੋ ਕੀ ਸ਼ਰਨ ਪਿਆ ਸੁਖ ਪਾਏ ਐ ਬਹੁੜ ਦੁੱਖ ਨ ਹੋਇ ਰਹਾ ਵਡ ਭਾਗੇ ਸਾਧ ਸੰਗ ਪਰਾਪਤ ਤਿਨ ਪੇਟ ਤਦੁਰ ਮਤ ਖੋਇ ਤਿੰਨ ਕੇ ਤੋਰ ਨਾਨਕ ਦਾ ਸਬਾਛੈ ਜੇ ਨ ਹਰਨਾਮ ਰਦਾ ਪਰੋਈ ਵਡ ਭਾਗੇ ਸਾਧ ਸੰਗ ਪਰਪ ਤਿੰਨ ਪੇਟ ਤਦ ਰਮਤ ਖੋਈ ਤਨ ਕੇ ਤੋਰ ਨਾਨਕ ਦਾਸ ਬਾਛੈ ਜਨ ਹਰਨਾਮ ਹਰਿਦਰ ਪਰੋਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ